ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਤਿਕਾਰਯੋਗ ਪੰਜਾਬ ਪੁਲਿਸ ਔਰ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਹੈ ਕਿ ਅਸੀਂ ਕਾਫੀ ਭਰਾ ਇੱਕ ਥਾਂ ਤੇ ਇਕੱਠੇ ਹੁੰਨੇ ਆਂ, ਉੱਥੇ ਇੱਕ ਚਰਚਾਵਾਂ ਕੀਤੀਆਂ ਨੇ ਜਿਹੜੀਆਂ ਅੱਜ ਅਸੀਂ ਸਾਂਝੀਆਂ ਕਰਨ ਜਾ ਰਹੇ ਹਾਂ ਕਿ ਜਿਹਦੇ ਵਿੱਚ ਜਿਹੜੇ ਨਸ਼ਾ ਵੇਚਦੇ ਹਨ, ਜਿਹੜੇ ਤਸਕਰ ਫੜੇ ਗਏ ਹਨ ਜਾਂ ਨਹੀਂ ਫੜੀਜ ਰਹੇ ਹਨ, ਉਹਨਾਂ ਬਾਰੇ ਅਸੀਂ ਅੱਜ ਕਮਿਟਮੈਂਟ ਕਰਨ ਲੱਗੇ ਹਾਂ ਕਿ ਜਿਹੜੇ ਮਕਾਨ ਤੁਸੀਂ ਤੋੜੀ ਜਾ ਰਹੇ ਹੋ, ਕਿ ਵਾਕਿਆ ਉਹਨਾਂ ਦੀ ਤਫਤੀਸ਼ ਕਰਕੇ ਉਹਨਾਂ ਦੇ ਤੋੜੇ ਜਾ ਰਹੇ ਆ। ਕਿ ਸਾਡੇ ਮਨ ਦੇ ਵਿੱਚ ਇੱਕ ਦੋ ਚਾਰ ਗੱਲਾਂ ਨੇ ਜਿਹੜੀਆਂ ਅਸੀਂ ਨਾਲ ਦੀ ਨਾਲ ਉਹ ਵੀ ਵਿੱਚ ਕਹਾਂਗੇ, ਤਾਂ ਕਿ ਕਿਸੇ ਨੂੰ ਗੁੱਸਾ ਵੀ ਨਾ ਲੱਗੇ ਤੇ ਸਰਕਾਰ ਜਿਹੜੀ ਇਹਨਾਂ ਗੱਲਾਂ ਨੂੰ ਸਮਝ ਸਕੇ ਕਿ ਲੋਕ ਸਾਨੂੰ ਕੀ ਕਹਿਣਾ ਚਾਹੁੰਦੇ ਆ। ਅਸੀਂ ਜਿਹੜੀ ਅਪੀਲ ਕਰਨ ਲੱਗੇ ਆਂ, ਉਹਨੂੰ ਥੋੜ੍ਹਾ ਧਿਆਨ ਨਾਲ ਸੁਣ ਲੈਣਾ ਤਾਂ ਕਿ ਕਿਸੇ ਨੂੰ ਕੋਈ ਵਾਧੀ ਘਾਟੀ ਨਾ ਬੋਲੀ ਜਾਵੇ। ਬਾਅਦ ਵਿੱਚ ਕਮੈਂਟ ਲੋਕ ਬਹੁਤ ਗਲਤ ਕਰਦੇ ਆ। ਉਹ ਕਮੈਂਟ ਕਰਨ ਤੋਂ ਪਹਿਲਾਂ ਇਸ ਵੀਡੀਓ ਨੂੰ ਜ਼ਰੂਰ ਚੰਗੀ ਤਰ੍ਹਾਂ ਸੁਣ ਕੇ ਫਿਰ ਕਮੈਂਟ ਜ਼ਰੂਰ ਕਰਿਓ, ਪਹਿਲਾਂ ਨਾ ਕਰਿਓ, ਤਾਂ ਕਿ ਸਾਨੂੰ ਵੀ ਕਿਸੇ ਗੱਲ ਤੇ ਦਿੱਕਤ ਨਾ ਆਵੇ। ਤਾਂ ਛੋਟੀ ਛੋਟੀਆਂ ਮਛਲੀਆਂ ਤੇ ਇਸ ਟਾਈਮ ਡਾਕੇ ਮਾਰੇ ਜਾ ਰਹੇ ਹਨ ਮਹਿਕਮੇ ਵੱਲੋਂ ਔਰ ਸਰਕਾਰ ਵੱਲੋਂ। ਤਾਂ ਆਮ ਜਨਤਾ ਨੂੰ ਤਾਂ ਇਹ ਗੱਲਾਂ ਸਾਰੀਆਂ ਪਤਾ ਹੀ ਨੇ, ਕਿਹੜੇ ਕਿਹੜੇ ਨਸ਼ਾ ਵੇਚਦੇ ਹਨ ਤੇ ਕਿਹੜੇ ਨਹੀਂ ਵੇਚਦੇ ਹਨ। ਵੱਡਿਆਂ ਦਾ ਵੀ ਪਤਾ ਹੈ ਤੇ ਨਾਲ ਛੋਟਿਆਂ ਦਾ ਵੀ ਪਤਾ ਹੈ। ਪਰ ਇੱਥੇ ਅਜੇ ਤੱਕ ਸਰਕਾਰ ਨੇ ਉਹ ਐਡਾ ਵੱਡਾ ਕੋਈ ਕਦਮ ਨਹੀਂ ਚੁੱਕਿਆ ਕਿ ਜਿਹੜਾ ਜਨਤਾ ਦੀ ਨਜ਼ਰ ਵਿੱਚ ਵੱਡਾ ਤਸਕਰ ਹੈ, ਉਸ ਦੀ ਕੋਠੀ ਕਿਤੇ ਢਾਈ ਗਈ ਹੋਵੇ। ਕੋਠੀਆਂ ਤਾਂ ਛੋਟੇ ਛੋਟੇ ਜਿਹੜੇ ਤਸਕਰ ਸੀ, ਉਹਨਾਂ ਦੀਆਂ ਅਜੇ ਤੱਕ ਤਾਂ ਢਾਈਆਂ ਗਈਆਂ ਨੇ। ਤਾਂ ਵੱਡੇ ਜਿਹੜੇ ਇਹਨਾਂ ਦੇ ਵਪਾਰਕ ਹਨ, ਜਿਨ੍ਹਾਂ ਕੋਲ ਵੱਡਾ ਵਪਾਰ ਅਜੇ ਤੱਕ ਚੱਲੀ ਵੀ ਜਾਂਦਾ ਹੈ, ਤਾਂ ਉਂਗਲ ਸਿੱਧੀ ਕਰਨੀ ਤਾਂ ਛੋਟੇ ਲੋਕਾਂ ਵਾਸਤੇ ਬਹੁਤ ਔਖੀ ਹੈ, ਕਿਉਂਕਿ ਛੋਟੇ ਲੋਕ ਦੀ ਸਪੋਰਟ ਜਿਹੜੀ ਹੈ ਬਹੁਤ ਘੱਟ ਹੁੰਦੀ ਹੈ ਤੇ ਵੱਡੇ ਲੋਕ ਦੀ ਜਿਹੜੀ ਹੈ ਸਪੋਰਟ ਜ਼ਿਆਦਾ ਹੁੰਦੀ ਹੈ। ਇਸ ਕਰਕੇ ਭਗਵੰਤ ਮਾਨ ਜੀ, ਅਜੇ ਤੱਕ ਤੁਸੀਂ ਇਹੋ ਜਿਹਾ ਵਧੀਆ ਕੋਈ ਡਿਸੀਜਨ ਨਹੀਂ ਲਿਆ ਜਿਹੜਾ ਜਿਨ੍ਹਾਂ ਨੂੰ ਅਸੀਂ ਪੰਜਾਬੀ 'ਚ ਕਹਿੰਦੇ ਹਾਂ ਕਿ ਵੱਡੇ ਮਗਰਮੱਛ ਜਿਹੜੇ ਨੇ, ਤੁਸੀਂ ਫੜਨੇ ਸ਼ੁਰੂ ਕੀਤੇ ਨੇ। ਤੁਸੀਂ ਅਜੇ ਤਾਂ ਜਿਨ੍ਹਾਂ ਨੂੰ ਅਸੀਂ ਪੂੰਗੇ ਪਾਂਗੀਆਂ ਕਹਿੰਦੇ ਹਾਂ ਕਿ ਛੋਟੀਆਂ ਛੋਟੀਆਂ ਮਛਲੀਆਂ ਜਿਹੜੀਆਂ ਤੁਸੀਂ ਗ੍ਰਿਫਤਾਰ ਕਰ ਰਹੇ ਜੇ ਤੇ ਵੱਡੇ ਜਿਹੜੇ ਮਗਰਮੱਛ ਰਹੇ, ਉਹਨਾਂ ਨੂੰ ਅਜੇ ਹੱਥ ਨਹੀਂ ਪਾ ਰਹੇ। ਔਰ ਸਾਡੀ ਜਿਹੜੀ ਪੰਜਾਬ ਪੁਲਿਸ ਹੈ, ਸਾਡੇ ਜਿੰਨੇ ਵੀ ਅਫਸਰ ਸਾਹਿਬਾਨ ਹਨ, ਕੀ ਇਹਨਾਂ ਤੇ ਅੱਜ ਤੋਂ ਪਹਿਲਾਂ ਕਿਸੇ ਸਰਕਾਰਾਂ ਨੇ ਇੰਨੀ ਪਾਬੰਦੀ ਲਾਈ ਵੀ ਸੀ ਕਿ ਜਿਹੜੀ ਤੁਸੀਂ ਸਰਕਾਰ ਐਕਸ਼ਨ ਦੇ ਵਿੱਚ ਆਈ ਤੇ ਤੁਸੀਂ ਵੀ ਧੜਾ ਧੜ ਮਕਾਨ ਢਾਉਣ ਤੱਕ ਚਲੇ ਗਏ? ਤੇ ਪਹਿਲਾਂ ਤੁਸੀਂ ਕੀ ਕਰਦੇ ਸੀ? ਇਹਦੇ ਵਿੱਚ ਜਨਤਾ ਨੂੰ ਇੱਕ ਤੁਹਾਡੇ ਤੋਂ ਜਿਹੜੀ ਉਮੀਦ ਸੀ, ਉਹ ਨਹੀਂ ਸੀਗੀ ਤੇ ਹੁਣ ਵੀ ਨਹੀਂ ਹੈਗੀ। ਉਹ ਜਿਹੜੀ ਇਹ ਹੈ ਕਿ ਤੁਸੀਂ ਸਰਕਾਰ ਦੇ ਕਹੇ ਤੇ ਹੀ ਫਿਰ ਕੰਮ ਕਰਦੇ ਹੋ, ਤੁਹਾਡਾ ਫਿਰ ਆਪਦਾ ਕੋਈ ਮਤਲਬ ਰਾਈਟ ਨਹੀਂ ਹੈ। ਤੁਸੀਂ ਇੰਨੀਆਂ ਤਨਖਾਹਾਂ ਲੈਂਦੇ ਹੋ, ਇੰਨਾ ਜਨਤਾ ਦਾ ਜਿਹੜਾ ਟੈਕਸ ਦੇ ਵਿੱਚੋਂ ਤੁਹਾਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਉਹਦਾ ਤੁਸੀਂ ਸਾਨੂੰ ਅਜੇ ਤੱਕ ਕੋਈ ਰਾਈਟ ਨਹੀਂ ਦਿੱਤਾ ਕਿ ਅਸੀਂ ਇਹਨਾਂ ਸਰਕਾਰਾਂ ਤੋਂ ਬਿਨਾਂ ਵੀ ਕਿਸੇ ਨਾ ਕਿਸੇ ਤਸਕਰ ਨੂੰ ਫੜ ਕੇ ਅਸੀਂ ਅੰਦਰ ਦੇ ਸਕਦੇ ਹਾਂ। ਇਹਦੇ ਵਿੱਚ ਤਾਂ ਲੋਕਾਂ ਨੂੰ ਇਹੀ ਦਿਸਿਆ ਹੈ। ਤਾਂ ਇਹ ਸਰਕਾਰਾਂ ਜਿਹੜੀਆਂ ਅਸੀਂ ਬਣਾਉਂਦੇ ਹਾਂ, ਫਿਰ ਤੁਹਾਡੀ ਜਿਹੜੀ ਕਮਾਨ ਹੈ ਪੰਜਾਬ ਪੁਲਿਸ ਦੀ, ਫਿਰ ਇਹ ਪੂਰੀ ਦੀ ਪੂਰੀ ਇਹਨਾਂ ਦੇ ਹੱਥ ਵਿੱਚ ਹੁੰਦੀ ਹੈ। ਤਾਂ ਫਿਰ ਸਾਨੂੰ CM ਦਾ ਚਿਹਰਾ ਜਾਂ ਜੋ ਅਸੀਂ ਮੰਤਰੀ ਬਣਾਉਂਦੇ ਹਾਂ, ਉਹਨਾਂ ਦਾ ਸਾਨੂੰ ਕੋਈ ਫਾਇਦਾ ਨਹੀਂ ਹੈ। ਤਾਂ ਇਹਦੇ ਵਿੱਚ ਸਾਨੂੰ ਕੁਝ ਅਲੱਗ ਦਿਸੂਗਾ ਤਾਂ ਤਾਂ ਹੀ ਅਸੀਂ ਭਗਵੰਤ ਮਾਨ ਜੀ ਤੁਹਾਨੂੰ ਮੰਨਾਂਗੇ ਕਿ ਤੁਸੀਂ ਇਹ ਕੰਮ ਜਿਹੜਾ ਹੈ ਬਹੁਤ ਵਧੀਆ ਕਰ ਰਹੇ ਜੇ, ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਸਾਡੀ ਸਰਕਾਰ ਔਰ ਸਾਡੇ ਮਹਿਕਮੇ ਨੇ ਜਿਹੜੇ ਨੇ ਕੰਮ ਜਿਹੜੇ ਬਹੁਤ ਵਧੀਆ ਕੀਤੇ ਨੇ। ਤਾਂ ਤੁਸੀਂ ਛੋਟੇ ਛੋਟੇ ਜਿਹੜੇ ਨੇ, ਉਹ ਤਾਂ ਆਪਣੇ ਆਪ ਹੀ ਕਾਬੂ ਹੋ ਜਾਣਗੇ, ਜਦੋਂ ਤੱਕ ਤੁਸੀਂ ਵੱਡੇ ਜਿਹੜੇ, ਜਿਹਨੂੰ ਅਸੀਂ ਮਗਰਮੱਛ ਹੀ ਕਹਿੰਦੇ ਹਾਂ, ਅਸੀਂ ਵੱਡੇ ਤਸਕਰ ਨਹੀਂ ਕਹਿੰਦੇ, ਅਸੀਂ ਉਹਨਾਂ ਨੂੰ ਮਗਰਮੱਛ ਕਹਿੰਦੇ ਹਾਂ। ਜਦੋਂ ਤੱਕ ਤੁਸੀਂ ਵੱਡੇ ਮਗਰਮੱਛ ਜਿਹੜੇ ਨੇ ਨਹੀਂ ਫੜਦੇ, ਉਦੋਂ ਤੱਕ ਛੋਟੇ ਜਿਹੜੇ ਨੇ ਉਹ ਕਾਬੂ ਨਹੀਂ ਆਉਂਦੇ। ਜਦੋਂ ਵੱਡੇ ਫੜੇ ਗਏ ਤਾਂ ਛੋਟੇ ਆਪਣੇ ਆਪ ਫੜੇ ਜਾਣਗੇ। ਤੇ ਦੂਜਾ ਜਿਹੜਾ ਤੁਸੀਂ ਜਿਹੜੀਆਂ ਇਹ ਬਿਲਡਿੰਗਾਂ ਢਾਹ ਰਹੇ ਹੋ, ਇਹ ਲੋਕਾਂ ਨੂੰ ਚੰਗੀਆਂ ਨਹੀਂ ਲੱਗੀਆਂ। ਕਿਉਂ ਨਹੀਂ ਚੰਗੀਆਂ ਲੱਗੀਆਂ? ਬਿਲਡਿੰਗਾਂ ਢਾਉਣ ਦੇ ਨਾਲ ਇਹ ਚੀਜ਼ ਦਾ ਹੱਲ ਨਹੀਂ ਹੈ। ਬਿਲਡਿੰਗਾਂ ਢਾਹਣ ਦੀ ਬਜਾਏ ਉਹਨਾਂ ਤੇ ਤੁਸੀਂ ਜਿਹੜਾ ਹੈ ਕਬਜ਼ਾ ਕਰੋ ਔਰ ਤਫਤੀਸ਼ ਕਰਕੇ ਜਿੰਨੀ ਉਹਨਾਂ ਨੇ ਇਸ ਕੰਮ ਦੀ ਜਿਹੜੀ ਹੈ ਰਿਕਵਰੀ ਕੀਤੀ ਹੈ, ਉਹਦੇ ਤੇ ਤੁਸੀਂ ਡਾਕਾ ਮਾਰੋ। ਉਹ ਡਾਕੇ ਦੇ ਨਾਲ ਕਿਸੇ ਹੋਰ ਗਰੀਬਾਂ ਦਾ ਫਾਇਦਾ ਹੋ ਸਕੇ। ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਤਰ੍ਹਾਂ ਜੁਰਮਾਨਾ ਇੰਨਾ ਕੁ ਪਾਓ ਕਿ ਉਹ ਸਰਕਾਰ ਦੇ ਕੋਲ ਹੀ ਹਰ ਵਕਤ ਮੱਥਾ ਟੇਕੇ, ਕਿ ਉਹਨੂੰ ਪਤਾ ਲੱਗੇ ਕਿ ਮੈਂ ਹੁਣ ਗਲਤ ਕੰਮ ਕਰਾਂਗਾ ਤਾਂ ਮੇਰੇ ਤੇ ਇਸ ਤੋਂ ਦੂਣਾ ਜਿਹੜਾ ਜੁਰਮਾਨਾ ਮੈਨੂੰ ਪਵੇਗਾ। ਜੁਰਮਾਨੇ ਦੇ ਨਾਲ ਹੀ ਇਹ ਚੀਜ਼ਾਂ ਦਾ ਹੱਲ ਹੋਣਾ ਹੈ, ਕੋਠੇ ਢਾਹੁਣ ਨਾਲ ਨਹੀਂ ਹੱਲ ਹੋਣਾ। ਕੋਠਾ ਤਾਂ ਇਹੋ ਜਿਹੀ ਚੀਜ਼ ਹੈ, ਜਿੱਥੇ ਅੱਗੇ ਉਹਨੇ ਪੱਕਾ ਪਾਇਆ ਹੈ, ਉੱਥੇ ਹੁਣ ਕੱਚਾ ਪਾ ਲਊਗਾ। ਫਿਰ ਕੰਮ ਤਾਂ ਨਾ ਬੰਦ ਹੋਇਆ। ਜੇਕਰ ਕੰਮ ਬੰਦ ਕਰਾਉਣਾ ਹੈ ਤਾਂ ਨਿੱਕਿਆਂ ਦੇ ਨਾਲ ਵੱਡੇ ਵੀ ਜਿਹੜੇ ਨੇ ਕਾਬੂ ਕਰੋ, ਤਾਂ ਹੀ ਲੋਕਾਂ ਨੂੰ ਯਕੀਨ ਹੋਏਗਾ ਤੁਹਾਡੀ ਸਰਕਾਰ ਤੇ ਔਰ ਸਾਡੀ ਜਿਹੜੀ ਪੰਜਾਬ ਪੁਲਿਸ ਹੈ ਉਹਦੇ ਤੇ। ਇਹਨਾਂ ਗੱਲਾਂ ਨਾਲ ਜਨਤਾ ਨੂੰ ਕੋਈ ਯਕੀਨ, ਕੋਈ ਵਿਸ਼ਵਾਸ ਨਹੀਂ ਹੋ ਰਿਹਾ ਕਿ ਤੁਸੀਂ ਕੰਮ ਜਿਹੜੇ ਨੇ ਵਧੀਆ ਕਰ ਰਹੇ ਜੇ। ਇੰਨੀਆਂ ਗੱਲਾਂ ਕਹਿੰਦਾ ਵਾ, ਮੈਂ ਕਿਸੇ ਨੂੰ ਵਾਧੀ ਘਾਟੀ ਬੋਲਿਆ ਮੈਂ ਤਾਂ ਮੈਨੂੰ ਮਾਫ ਕਰ ਦੇਣਾ। ਤਾਂ ਬਾਕੀ ਗੱਲਾਂ ਸਾਰੀਆਂ ਸੱਚੀਆਂ ਨੇ, ਕੌੜੀਆਂ ਜ਼ਰੂਰ ਨੇ ਪਰ ਸੱਚ ਨੇ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।